ਕਹਿੰਦੇ ਮੁਕਾਬਲਾ ਜਿਹੜਾ ਸੀ ਉਹ ਚਾਰ ਸੌ ਤੋਂ ਪੰਜ ਸੌ ਸਿੰਘਾਂ ਤੇ ਅੱਠ ਤੋਂ ਦਸ ਹਜ਼ਾਰ ਦੀ ਫੌਜ ਦੇ ਦਰਮਿਆਨ ਮੁਕਾਬਲਾ ਸੀ। ਕਹਿੰਦੇ ਢਾਬ ਦੇ ਉੱਤੇ ਜਦੋਂ ਮੁਕਾਬਲਾ ਹੋਇਆ ਤਾਂ ਲਗਭਗ ਸਾਰੇ ਹੀ ਸਿੰਘ ਜਿਹੜੇ ਉਹ ਸ਼ਹੀਦ ਹੋ ਗਏ।
ਹੋ ਗਿਆ ਜ਼ਿਆਦਾ ਜ਼ਖਮੀ ਸਿੰਘਾ, ਖੂਨ ਜਿਸਮ ਚੋਂ ਵਹਿੰਦੇ ਨੇ। ਹੋ ਗਿਆ ਜ਼ਿਆਦਾ ਜ਼ਖਮੀ ਸਿੰਘਾ, ਖੂਨ ਜਿਸਮ ਚੋਂ ਵਹਿੰਦੇ ਨੇ।
ਉਹ ਭਵ ਜਲ ਦੇ ਸਾਗਰ ਚੋਂ ਆਕੇ ਪਾਰ ਕਿਨਾਰੇ ਕਰ ਦੇਵਾਂ, ਜੋ ਚਾਹੁਣਾ ਏ ਮੰਗ ਮਾਸਿਆਂ ਪਲ ਵਿੱਚ ਹਾਜ਼ਰ ਕਰ ਦੇਵਾਂ। ਜੋ ਚਾਹੁਣਾ ਏ ਮੰਗ ਮਾਸਿਆਂ ਪਲ ਵਿੱਚ ਹਾਜ਼ਰ ਕਰ ਦੇਵਾਂ।
ਓ ਗੋਦੀ ਵਿੱਚ ਲੈ ਮਹਾ ਸਿੰਘ ਨੂੰ ਸਤਿਗੁਰ ਮੁਖੋਂ ਕਹਿੰਦੇ ਨੇ। ਹੋ ਗਿਆ ਜ਼ਿਆਦਾ ਜ਼ਖਮੀ ਸਿੰਘਾ, ਖੂਨ ਜਿਸਮ ਚੋਂ ਵਹਿੰਦੇ ਨੇ। ਹੋ ਗਿਆ ਜ਼ਿਆਦਾ ਜ਼ਖਮੀ ਸਿੰਘਾ, ਖੂਨ ਜਿਸਮ ਚੋਂ ਵਹਿੰਦੇ ਨੇ।
ਓ ਭਵ ਜਲ ਦੇ ਸਾਗਰ ਚੋਂ ਆਕੇ ਪਾਰ ਕਿਨਾਰੇ ਕਰ ਦੇਵਾਂ, ਜੋ ਚਾਹੁਣਾ ਏ ਮੰਗ ਮਾਸਿਆਂ ਪਲ ਵਿੱਚ ਹਾਜ਼ਰ ਕਰ ਦੇਵਾਂ। ਜੋ ਚਾਹੁਣਾ ਏ ਮੰਗ ਮਾਸਿਆਂ ਪਲ ਵਿੱਚ ਹਾਜ਼ਰ ਕਰ ਦੇਵਾਂ।
ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮੇਟੈ ਕੋਈ, ਸਤਿਗੁਰ ਕਾ ਦਿਲਾਸਾ, ਸਤਿਗੁਰ ਕਾ ਦਿਲਾਸਾ। ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ, ਆਠ ਪਹਿਰ ਆਰਾਧੈ। ਤੇਰੀ ਸ਼ਰਨ ਤੇਰੇ ਘਰ ਵਾਸੈ, ਪੰਚ ਦੁਸ਼ਟ ਲੈ ਸਾਧੈ, ਪੰਚ ਦੁਸ਼ਟ ਲੈ ਸਾਧੈ। ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।